ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਕੱਟੀਆਂ ਤੇ ਇੱਕ ਲੀਲਾ ਰਾਵਾ, ਕੱਟਾ ਬਹੁਤ ਸੋਹਣਾ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ, ਸਾਰੀਆਂ ਨਿਸ਼ਾਨੀਆਂ ਪਾਰ ਕਰਦਾ। ਵੱਧ ਜਾਣਕਾਰੀ ਦੇਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਸਾਜਨ ਜੀ।
ਪਿੰਡ?
ਪਿੰਡ ਸਹਿਣਾ ਜੀ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ? ਠੀਕ ਆ। ਹਾਂਜੀ, ਪਹਿਲੀ ਕੱਟੀ ਦੀ ਜਾਣਕਾਰੀ ਦਿਓ ਇਹਦੀ ਛੋਟੀ ਜਿਹੀ ਸਭ ਤੋਂ ਪਹਿਲਾਂ।
ਪਹਿਲੀ ਕੱਟੀ ਵਧੀਆ।
ਕਿੰਨੇ ਟਾਈਮ ਦੀ ਹੋ ਗਈ ਇਹ?
ਇਹ ਹੈਗੀ ਆ ਜੀ ਸਾਲ ਤੋਂ ਘੱਟ ਹੀ ਆ, ਗਿਆਰਾਂ ਕੁ ਮਹੀਨਿਆਂ ਦੀ ਹੈ।
ਥਣ ਚਾਰ ਹੀ ਆ?
ਹਾਂ, ਥਣ ਬਹੁਤ ਚੰਗੇ ਆ।
ਲੋ ਜੀ, ਦੇਖ ਸਕਦੇ ਹੋ, ਬਹੁਤ ਸੋਹਣੇ ਥਣ ਹੈ।
ਆ ਲਓ। ਹੂੰ।
ਠੀਕ ਹੈ। ਤੇ ਇਹਦੀ ਮਾਂ ਮੂੰਹ ਦਾ ਰਿਕਾਰਡ ਵੀ ਪਤਾ ਹੈ?
ਮਾਂ ਦੀ ਰਿਕਾਰਡ ਦਾ ਪਤਾ ਜੀ, ਅਠਾਰਾਂ ਕਿਲੋ ਦੁੱਧ ਸੀਗਾ ਜੀ।
ਹਾਂਜੀ,
ਇਹ ਹਾਂ, ਇਸੇ ਪਿੰਡ ਦੀ ਮਾਂ ਹੈ ਤੇ ਪ- ਮਾਂ ਵੀ ਦਿਖਾ ਲਿਆਵਾਂਗੇ।
ਇਹਦੀ ਮਾਂ ਦਾ। ਠੀਕ ਆ,
ਹਾਂ, ਵੀਡੀਓ ਵੀ ਹੈਗੀ ਆ ਇਹਦੀ ਮਾਂ ਦੀ ਸਾਡੇ ਕੋਲੇ।
ਠੀਕ ਆ, ਤੁਹਾਡੇ ਕੋਲ ਵੀਡੀਓ ਹੈਗੀ ਆ।
ਹਾਂਜੀ।
ਤੇ ਰੇਟ ਭਰਾ ਜਾਇਜ਼ ਇਹਦਾ?
ਰੇਟ ਜੀ ਇਹਦਾ ਫੋਨ ਤੇ ਹੀ ਹੈ ਜੀ।
ਰੇਟ ਫੋਨ ਤੇ। ਤੋਰ ਦੋ ਫਿਰ ਮਾੜਾ ਜਿਹਾ ਇਹਨੂੰ ਵੀ, ਨਾਲੇ ਤੁਹਾਨੂੰ ਤੋਰਾ ਤਾਰਾ ਦਿਖਾ ਦਿੰਦੇ ਆਪਾਂ ਬਾਈਆਂ ਨੂੰ। ਲੋ ਜੀ, ਚੈੱਕ ਕਰ ਸਕਦੇ ਭਰਾ। ਤੋਰ ਦੋ, ਤੋਰ ਦੇ। ਲੋ ਜੀ, ਲੋ ਜੀ, ਮੋੜ ਲਓ ਜੀ, ਮੋੜ ਲਓ, ਬਸ ਠੀਕ ਆ। ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ, ਠੀਕ ਹੈ ਨਾ। ਲੋ ਜੀ, ਕੱਦ ਵੱਡ, ਹਾਂ ਸਿੰਗੀ ਸੁੰਗੀ ਬਹੁਤ ਸੋਹਣੀ ਆ।
ਸਿੰਘ ਸੁੰਗ।
ਆ ਮੋੜਨ ਲੱਗ ਗਿਆ ਨਾ ਭਰਾ।
ਹੂੰ।
ਠੀਕ ਹੈ ਜੀ, ਬੰਦ ਦੋ। ਲੋ ਜੀ, ਹਾਂਜੀ, ਉਹ ਝੋਟੀ ਜਾਣਕਾਰੀ ਦਿਓ, ਕਿੰਨੇ ਟਾਈਮ ਦੀ ਵੱਡੀ?
ਝੋਟੀ ਦੀ ਹੈ, ਦੋ ਕੁ ਸਾਲਾਂ ਦੀ ਝੋਟੀ ਆ।
ਦੋ ਸਾਲਾਂ ਦੀ।
ਹਾਂਜੀ।
ਠੀਕ ਆ। ਤੇ ਥਣ ਚਾਰ ਹੀ ਆ।
ਥਣ ਚਾਰੇ ਹੀ ਹੈ ਜੀ ਵਧੀਆ।
ਬੜਾ ਫੜ ਦੋ ਬੂਸ ਆਂਦਾ, ਮੋਟਾ ਮੋਟਾ ਥਣ
ਹਮ,
ਚੈੱਕ ਕਰ ਸਕਦੇ ਹੋ ਭਰਾ। ਸਿੱਧੀ ਮੋੜਾ ਸਾਈਡ ਤੱਕ ਲੋ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਕੱਦ ਵੱਡ ਵੀ ਸੁੱਖ ਨਾਲ ਸੋਹਣਾ। ਇਹਦਾ ਬਈ ਰਿਕਾਰਡ ਰਿਕੂਡ ਦਾ ਪਤਾ ਮਾਂ ਦਾ?
ਇਹਦੇ ਰਿਕਾਰਡ ਦਾ ਪਤਾ ਨਹੀਂ, ਉਹ ਸੋਹਣੀ ਸੁਨੱਖੀ ਕਰਕੇ ਲਿਆਂਦੀ ਹੈ ਜੀ ਆਪਾਂ।
ਠੀਕ ਆ, ਠੀਕ ਆ। ਲੋ ਭਰਾ ਚੈੱਕ ਕਰ ਲਓ ਕੱਦ ਵੱਡ। ਤੇ ਤਾਰਾ ਤੂਰਾ ਦੇ ਚੁੱਕੀ ਕਿ ਨਹੀਂ?
ਹਾਂ, ਇੱਕ ਵਾਰੀ ਹੀਟ ਤੇ ਆਈ ਸੀਗੀ, ਲਵਾਈ ਨਹੀਂ ਵੀ ਕਿਤੇ।
ਠੀਕ ਆ, ਮਾੜਾ ਫੇਸ ਦਿਖਾ ਦਈਏ।
ਹਾਂ, ਵੀ ਪਤਾ ਕੀ ਗੱਲ ਹੈ ਵੀ ਆਪਦੇ ਕੋਈ ਲਿਜਾਣ ਵਾਲਾ ਆਪਦੇ ਪਸੰਦ ਦਾ ਸੀਮਨ ਲਵਾ ਸਕਦਾ ਤੇ ਤਾਂ ਕਰਕੇ ਲਵਾਈ ਨੀ।
ਲੋ ਜੀ, ਸਿੰਗੀ ਸੁੰਗੀ ਦੇਖ। ਹਾਂਜੀ, ਠੀਕ ਆ, ਠੀਕ ਆ ਜੀ, ਠੀਕ ਆ। ਤੇ ਇਹਦਾ ਰੇਟ ਭਰਾ?
ਇਹਦਾ ਰੇਟ ਵੀ ਫੋਨ ਤੇ ਕਰੀ।
ਠੀਕ ਆ, ਤੋਰ ਦੋ ਭਰਾ। ਲਓ ਚੈੱਕ ਕਰ ਸਕਦੇ ਹੋ, ਫੇਸ ਕੁਆਲਿਟੀ ਦੇਖਦੇ ਹੋ, ਬਿਊਟੀ ਬਹੁਤ ਸੋਹਣੀ ਆ। ਸਿੰਗ ਸੁੰਗੀ ਮੋੜਨ ਲੱਗ ਗਈ ਤੇ ਕੱਦ ਬੈੱਡ ਵੀ ਸੁੱਖ ਨਾਲ ਸੋਹਣਾ ਕਰਮ ਵਾਲੀ ਦਾ, ਤੇ ਥਣ ਵੀ ਚਾਰ ਆ ਨਿਖੜਵੇਂ, ਠੀਕ ਹੈ ਨਾ। ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਲਓ ਜੀ, ਮੋੜ ਲਓ ਜੀ, ਮੋੜ ਲਓ, ਪਤਲੇ ਪਿੰਡ ਚ ਆ ਭਰਾ। ਲਓ ਜੀ, ਸਨੱਖ ਪੁਣਾ ਤੁਸੀਂ ਦੇਖ ਸਕਦੇ ਹੋ, ਤੋਰਾ ਵੀ ਦੇਖ ਸਕਦੇ ਹੋ। ਠੀਕ ਹੈ ਜੀ, ਬੰਦ ਹੋ ਜੀ, ਬੰਦ ਹੋ। ਲਓ ਜੀ, ਹਾਂਜੀ ਵੀ ਕੱਟੇ ਦੀ ਜਾਣਕਾਰੀ ਦਿਓ।
ਕੱਟੇ ਦੀ ਨਿਸ਼ਾਨੀਆਂ ਸਾਰੀਆਂ ਕਵਰ ਕਰਦਾ।
ਠੀਕ ਆ, ਦਿਖਾ ਦੀ, ਖੜ ਜਾ ਇੱਕ ਮਿੰਟ। ਲਓ ਜੀ, ਨਿਸ਼ਾਨੀਆਂ ਸਾਰੀਆਂ ਇੱਥੇ ਦੇਖ ਸਕਦੇ ਭਰਾ ਦੇ ਤੁਹਾਨੂੰ। ਠੀਕ ਆ, ਪੂਛ ਵੀ ਚਿੱਟੀ ਆ ਤੇ ਪੈਰ ਵੀ ਚਿੱਟੇ ਚਾਰੇ ਤੇ ਅੱਖਾਂ ਦਿਖਾਈ ਬਈ, ਅੱਖਾਂ ਦੋਨੇ ਲੀਲੀਆਂ ਚਿੱਟੀਆਂ ਜੀ ਨਾ।
ਹਾਂ ਜੀ। ਹਾਂ ਜੀ। ਅੱਖਾਂ ਜਮਾਂ ਦੋਨੇ ਲੀਲੀਆਂ, ਜਮਾਂ ਲੀਲੀਆਂ।
ਠੀਕ ਆ, ਠੀਕ ਆ, ਲੋ ਭਰਾ ਚੈੱਕ ਕਰ ਸਕਦੇ ਪਿਓਰ ਆ। ਠੀਕ ਆ, ਇਹਦਾ ਪਤਾ ਵੀ ਟੀਕੇ ਟੂਕੇ ਦਾ ਕਿਹੜੇ ਦਾ ਬੱਚਾ ਇਹ?
ਇਹਦਾ ਨਹੀਂ ਆਪਾਂ ਪਤਾ ਜੀ, ਲੀਲੀ ਰਾਵੀ ਕਰਕੇ ਲਿਆਂਦਾ ਜੀ।
ਲੀਲੀ ਕਰ ਰਵੀ ਕਰ ਲੈਂਦਾ। ਤੋਰ ਦੋ, ਨੂੰ ਵੀ ਦਿਖਾ ਦਿਓ। ਲੋ ਭਰਾ, ਇਹਦਾ ਵੀ ਰੇਟ ਬਾਈ?
ਇਹਦਾ ਵੀ ਫੋਨ ਤੇ ਰੇਟ ਕਰਾਂਗੇ।
ਇਹਦਾ ਵੀ ਫੋਨ ਤੇ ਜਾਇਜ਼ ਹੀ ਹੋਣਗੇ।
ਹਾਂ ਜੈ ਜੀ।
ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਹੋ ਤੋਰਾ ਤਾਰਾ, ਲੀਲਾ ਰਾਵਾ ਕੱਟਾ, ਕਿਸੇ ਨੇ ਲੈਣਾ ਤਾਂ ਮੋੜ ਲਓ ਜੀ। ਪਾਲਣ ਦੀ ਖਾਤਰ ਬਹੁਤ ਵਧੀਆ, ਨਿਸ਼ਾਨੀਆਂ ਸਾਰੀਆਂ ਕਵਰ ਆ ਇਹਦੇ ਚ। ਠੀਕ ਹੈ ਜੀ। ਲਓ ਜੀ, ਬੂਥ ਤੇ ਵੀ ਕੱਟ ਆ ਤੇ ਸਨੱਖ ਪੋਣਾ ਦੇਖ ਸਕਦੇ ਹੋ। ਲਓ ਜੀ, ਟੈਸਟੀਕਲ ਵੀ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ।
ਬਰਨਾਲਾ, ਬਰਨਾਲਾ।
ਬਾਈ ਦਾ ਨੰਬਰ ਸਕਰੀਨ ਤੇ ਉੱਪਰਲੀ ਸਾਈਡ ਲਿਖਾਂਗੇ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.